ਛੋਟੇ ਜਵਾਕ ਲੈ ਕੇ ਜਾਣ 'ਚ ਰਿਸਕ ਆ, ਮੈਂ ਪਹਿਲਾਂ ਹੀ ਪੁੱਛਣ ਡਿਆ ਹੈਗਾ, ਪਰ ਜਿੱਦਾਂ ਹੁਣ ਗਵਰਨਮੈਂਟ ਕਹਿੰਦੀ ਆ ਵੀ ਅਸੀਂ ਬਣਾਏ ਹੋਏ ਆ ਆਸ਼ਿਆਨੇ ਗੁਰਦੁਆਰਿਆਂ 'ਚ, ਉੱਥੇ ਕਿਉਂ ਨਹੀਂ ਰੱਖ ਰਹੇ?
ਨਹੀਂ ਜੀ, ਉੱਥੇ ਆਪਦੇ ਰਿਸ਼ਤੇਦਾਰਾਂ ਤੇ ਨਹੀਂ ਰਹਿ ਰਹੇ ਤੇ ਉਸ ਜਗ੍ਹਾ ਤੇ ਕਿਵੇਂ ਰਹਿਣਗੇ?
ਕਿ ਉਹ ਮਤਲਬ ਕਿੰਨੇ ਦਿਨ ਹੋ ਗਏ ਸੀ ਛੱਡਿਆਂ ਨੂੰ?
ਇਹਨਾਂ ਨੂੰ ਅੱਜ ਹਫ਼ਤਾ ਹਫ਼ਤਾ ਹੋ ਗਿਆ ਛੱਡਿਆਂ ਨੂੰ। ਇਹਨਾਂ ਦੇ ਭੂਆ ਹੈਗੀ ਸੀ, ਉਹਨਾਂ ਕੋਲ ਛੱਡਿਆ ਸੀ।
ਇੱਥੋਂ ਕਿੰਨਾ ਕਿੰਨਾ ਅੱਗੇ ਆ ਤੁਹਾਡਾ ਪਿੰਡ ਅੰਦਰ ਦਰਿਆ ਦੇ ਵਿੱਚ?
ਇਹ ਤੋਂ ਹੋਊਗਾ 3 ਕਿਲੋਮੀਟਰ।
3 ਕਿਲੋਮੀਟਰ।
ਹਾਂਜੀ।
ਕਿੰਨਾ ਕਿੰਨਾ ਪਾਣੀ ਆ ਉੱਥੇ?
ਉੱਥੇ ਪਾਣੀ ਆਪਣਾ ਪਿੰਡ ਤਾਂ ਸੁੱਕਾ ਹੈ, ਬਾਕੀ ਸਾਈਡਾਂ ਤੇ ਸਾਰਾ ਜਿੱਥੋਂ ਤੱਕ 3 ਕਿਲੋਮੀਟਰ ਆ ਵੀ ਗਿਆ, ਪਾਣੀ ਪਾਣੀ ਹੈ।
ਪਾਣੀ ਪਾਣੀ ਆਸੇ ਪਾਸੇ।
ਹਾਂਜੀ। ਬਾਕੀ ਪਿੰਡ ਉੱਪਰ ਬੰਨਾ ਜਦੋਂ 88 ਵਾਲਾ ਪਾਣੀ ਆਇਆ ਸੀ ਨਾ, ਤੇ ਉਹਦੇ ਲੈਵਲ ਤੋਂ 3 ਫੁੱਟ ਚੱਕ ਕੇ ਉੱਪਰ ਪਿੰਡ ਬੰਨਾ ਸੀ।
ਅੱਛਾ, ਉੱਤੇ ਬਣਾ ਲਿਆ ਪਿੰਡ।
ਹਾਂ, ਉਦੋਂ 88 ਵਾਲੇ ਪਾਣੀ 'ਚ ਉਹ ਸਾਰੀ ਬਾੜ ਆਈ ਸੀ ਜਦੋਂ, ਤੇ ਪਿੰਡ ਸਾਰੇ ਢਹਿ ਗਏ ਸੀ, ਕਿਉਂ ਕੱਚੇ ਮਕਾਨ ਸੀ। ਫਿਰ ਜਦੋਂ ਪੱਕੇ ਬਣਾਏ ਸੀ, ਉਹ 3 ਫੁੱਟ 88 ਵਾਲੇ ਪਾਣੀ ਤੋਂ ਉੱਪਰ ਬਣਾਏ ਸੀ।
ਸਹੀ ਹੈ।
ਜੇ 88 ਵਾਲੇ ਪਾਣੀ ਤੋਂ 3 ਫੁੱਟ ਉੱਪਰ ਆਂਦਾ ਹੈ ਤੇ ਤਾਂ ਹੀ ਉਹ ਪਾਣੀ ਉੱਥੇ ਵੜ ਸਕਦਾ ਪਿੰਡ 'ਚ। ਹਾਂ ਜੀ।
ਅੱਛਾ, ਡਰ ਨਹੀਂ ਲੱਗਦਾ ਇੰਨਾ ਪਾਣੀ ਦੇਖ ਕੇ?
ਡਰ ਲੱਗਦਾ।
ਤੇ ਫੇਰ ਭੂਆ ਕੋਲ ਨਹੀਂ ਰਹੇ?
ਜੀ ਨਹੀਂ।
ਜੀ ਨਹੀਂ ਲੱਗਦਾ। ਪਾਪਾ ਕੋਲ ਆਉਣਾ ਸੀਗਾ। ਠੀਕ ਹੈ, ਇਹਨਾਂ ਨੂੰ ਕਿੱਦਾਂ ਲੈ ਕੇ ਜਾਓਗੇ? ਕੀ ਕੀ
ਇਹ ਹੁਣ ਆਹ ਬੇੜੀ ਆਂਦੀ, ਇਹਦਾ ਪਤਾ ਕਰਨੇ ਜੇ ਲੈ ਗਏ ਤਾਂ ਫਿਰ ਇਹਦੇ ਤੇ, ਨਹੀਂ ਤੇ ਫਿਰ ਲਿਜਾਣਾ ਤਾਂ ਪਊਗਾ।
ਮੋਢਿਆਂ ਤੇ ਚੱਕ ਕੇ?
ਹਾਂ, ਮੋਢੇ ਤੇ ਚੱਕ ਕੇ ਲੈ ਜਾਸੇ।